ਅੱਜ ਅਸੀਂ ਤੁਹਾਨੂੰ ਪੰਜਾਹ ਨੁਸਖੇ ਦੱਸਾਂਗੇ ਜੋ ਕਿ ਬਜ਼ੁਰਗਾਂ ਦੁਆਰਾ ਦੱਸੇ ਗਏ ਹਨ, ਜੋ ਸਾਡੇ ਰੋਜ਼ਾਨਾ ਕੰਮ ਆਉਣ ਵਾਲੇ ਹਨ। ਨੰਬਰ ਇੱਕ, ਕੱਪੜੇ ਵਿੱਚ ਪੰਜ ਸੁੱਕੀਆਂ ਮਿਰਚਾਂ ਬੰਨ੍ਹ ਕੇ ਆਪਣੇ ਬਿਸਤਰ ਦੇ ਹੇਠਾਂ ਰੱਖੋ। ਅਜਿਹਾ ਕਰਨ ਨਾਲ ਤੁਹਾਡੀ ਸਿਹਤ ਕਦੇ ਖਰਾਬ ਨਹੀਂ ਹੋਵੇਗੀ। ਨੰਬਰ ਦੋ, ਅੰਬ ਦੇ ਪੱਤੇ ਦੀ ਚਟਨੀ ਬਣਾ ਲਓ ਅਤੇ ਫਿਰ ਇਸ ਨੂੰ ਦੰਦਾਂ 'ਤੇ ਰਗੜੋ। ਕੁਝ ਸਮੇਂ ਬਾਅਦ ਦੰਦ ਚਮਕਣ ਲੱਗ ਜਾਣਗੇ। ਆਪਣੇ ਦੰਦਾਂ ਨੂੰ ਕੈਮੀਕਲ ਨਾਲ ਨਾ ਸਾਫ਼ ਕਰੋ ਤੇ ਨਾ ਹੀ ਦੰਦ ਖਰਾਬ ਹੋਣਗੇ। ਨੰਬਰ ਤਿੰਨ, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਚਾਰ, ਕੱਚਾ ਪਿਆਜ਼ ਰੋਜ਼ਾਨਾ ਖਾਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਕੱਚਾ ਪਿਆਜ਼ ਸਾਡੇ ਦਿਲ ਦੀ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ ਪੰਜ, ਗੰਨੇ ਦੇ ਰਸ 'ਚ ਥੋੜ੍ਹਾ ਜਿਹਾ ਅਦਰਕ ਦਾ ਰਸ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੁੰਦਾ ਹੈ। ਨੰਬਰ ਛੇ, ਜੇਕਰ ਤੁਹਾਨੂੰ ਪਿੱਠ ਵਿੱਚ ਦਰਦ ਹੋਣ ਲੱਗੇ ਤਾਂ ਗੁਲਾਬ ਦੇ ਅਰਕ ਨਾਲ ਆਪਣੀ ਪਿੱਠ ਦੀ ਮਾਲਿਸ਼ ਕਰੋ। ਇਸ ਨਾਲ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਨੰਬਰ ਸੱਤ, ਜੇਕਰ ਤੁਹਾਡਾ ਭਾਰ ਬਹੁਤ ਘੱਟ ਹੋਣਾ ਸ਼ੁਰੂ ਹੋ ਜਾਵੇ ਤਾਂ ਕੇਲਾ ਖਾਓ, ਭਾਰ ਵਧਣਾ ਸ਼ੁਰੂ ਹੋ ਜਾਵੇਗਾ। ਨੰਬਰ ਅੱਠ, ਇਲਾਚੀ ਨੂੰ ਦੰਦਾਂ ਦੇ ਹੇਠਾਂ ਰੱਖ ਕੇ ਚਬਾਉਣ ਨਾਲ ਹਿਲਦੇ ਹੋਏ ਦੰਦ ਮਜ਼ਬੂਤ ਹੋ ਜਾਣਗੇ। ਨੰਬਰ ਨੌ, ਜੀਭ ਦੇ ਹੇਠਾਂ ਕਲੌਂਜੀ ਦੇ ਬੀਜ ਰੱਖਣ ਨਾਲ ਵਧਿਆ ਹੋਇਆ ਬਲੱਡ ਪ੍ਰੈਸ਼ਰ ਨਾਰਮਲ ਹੋ ਜਾਂਦਾ ਹੈ। ਨੰਬਰ ਦਸ, ਤਾਜ਼ੇ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਅਸਥਮਾ ਠੀਕ ਹੋ ਜਾਂਦਾ ਹੈ। ਨੰਬਰ ਗਿਆਰਾਂ, ਸੌਂਫ ਮਿਲਾ ਕੇ ਚਾਹ ਪੀਣ ਨਾਲ ਕਬਜ਼ ਠੀਕ ਹੋ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਡਿਪਰੈਸ਼ਨ ਤੋਂ ਪੀੜਿਤ ਹੋ ਤਾਂ ਪੁਦੀਨੇ ਦੀ ਖੁਸ਼ਬੂ ਸੁੰਘੋ, ਇਹ ਤੁਹਾਨੂੰ ਡਿਪਰੈਸ਼ਨ ਤੋਂ ਕਾਫੀ ਹੱਦ ਤੱਕ ਘੱਟ ਕਰ ਸਕਦਾ ਹੈ। ਨੰਬਰ ਤੇਰਾਂ, ਸੁੱਕੇ ਧਨੀਏ ਦੀ ਚਟਨੀ ਖਾਣ ਨਾਲ ਖਾਂਸੀ ਬੰਦ ਹੋ ਜਾਂਦੀ ਹੈ। ਨੰਬਰ ਚੌਦਾਂ, ਅਖਰੋਟ ਨੂੰ ਪੀਸ ਕੇ ਉਸ ਵਿੱਚ ਕੇਲੇ ਦਾ ਰਸ ਮਿਲਾ ਕੇ ਲਗਾਉਣ ਨਾਲ ਤੁਹਾਡਾ ਚਿਹਰਾ ਜਵਾਨ ਦਿਖੇਗਾ। ਨੰਬਰ ਪੰਦਰਾਂ, ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਗਿਆ ਹੈ ਤਾਂ ਲਸਣ ਦੇ ਰਸ ਨਾਲ ਆਪਣੇ ਪੇਟ ਦੀ ਮਾਲਿਸ਼ ਕਰੋ। ਇਸ ਨਾਲ ਤੁਹਾਡਾ ਵਧਿਆ ਹੋਇਆ ਪੇਟ ਘੱਟ ਹੋ ਜਾਵੇਗਾ। ਨੰਬਰ ਸੋਲਾਂ, ਜੇਕਰ ਤੁਹਾਨੂੰ ਸਰੀਰ 'ਚ ਕਮਜ਼ੋਰੀ ਮਹਿਸੂਸ ਹੋਣ ਲੱਗਦੀ ਹੈ ਤਾਂ ਭੁੰਨੇ ਹੋਏ ਛੋਲੇ ਦੁੱਧ 'ਚ ਮਿਲਾ ਕੇ ਖਾਣ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਭੁੰਨੇ ਹੋਏ ਛੋਲੇ ਖਾਣ ਨਾਲ ਸਾਡੀ ਨਜ਼ਰ ਤੇਜ਼ੀ ਨਾਲ ਠੀਕ ਹੁੰਦੀ ਹੈ। ਨੰਬਰ ਸਤਾਰਾਂ, ਦਾਲਚੀਨੀ ਨੂੰ ਪੀਸ ਕੇ ਮੱਥੇ 'ਤੇ ਲਗਾਉਣ ਨਾਲ ਸਿਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਅਠਾਰਾਂ, ਜੇਕਰ ਤੁਹਾਡੇ ਪੇਟ ਵਿੱਚ ਕੀੜੇ ਹਨ ਤਾਂ ਪੇਠੇ ਦਾ ਸੇਵਨ ਕਰੋ, ਕੀੜੇ ਖਤਮ ਹੋ ਜਾਣਗੇ ਤੇ ਭੁੱਖ ਵੀ ਲੱਗੇਗੀ। ਨੰਬਰ ਉੱਨੀ, ਬਹੁਤ ਜ਼ਿਆਦਾ ਖੰਡ ਦਾ ਸੇਵਨ ਕਰਨ ਵਾਲੇ ਬੱਚਿਆਂ ਦਾ ਲੀਵਰ ਖਰਾਬ ਹੁੰਦਾ ਹੈ। ਬੱਚਿਆਂ ਨੂੰ ਚੀਨੀ ਤੋਂ ਜਿੰਨਾ ਹੋ ਸਕੇ ਦੂਰ ਰੱਖੋ। ਨੰਬਰ ਵੀਹ, ਹਮੇਸ਼ਾ ਠੰਡਾ ਭੋਜਨ ਖਾਓ, ਕਿਉਂਕਿ ਗਰਮ ਭੋਜਨ ਖਾਣੇ 'ਚ ਬਰਕਤ ਨਹੀਂ ਹੁੰਦਾ। ਨੰਬਰ ਇੱਕੀ, ਕੱਚੀ ਗੋਭੀ ਦੇ ਪੱਤੇ ਚਬਾਉਣ ਨਾਲ ਸ਼ੂਗਰ ਲੈਵਲ ਘੱਟ ਹੋ ਜਾਂਦਾ ਹੈ। ਨੰਬਰ ਬਾਈ, ਜੇਕਰ ਗੁਰਦੇ ਦੀ ਪੱਥਰੀ ਹੈ ਤਾਂ ਪੱਥਰੀ ਨੂੰ ਖਤਮ ਕਰਨ ਲਈ ਪੁਦੀਨੇ ਦੀ ਵੱਧ ਤੋਂ ਵੱਧ ਵਰਤੋਂ ਕਰੋ, ਇਸ ਨਾਲ ਪੱਥਰੀ ਟੁੱਟ ਕੇ ਡਿੱਗ ਜਾਏਗੀ। ਨੰਬਰ ਤੇਈ, ਕਲੌਂਜੀ ਦੇ ਬੀਜਾਂ ਨੂੰ ਦੁੱਧ 'ਚ ਮਿਲਾ ਕੇ ਪੀਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ ਚੌਵੀ, ਦਹੀਂ ਖਾਣ ਨਾਲ ਡਿਪਰੈਸ਼ਨ ਅਤੇ ਮਾਨਸਿਕ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਨੰਬਰ ਪੱਚੀ, ਰਾਤ ਨੂੰ ਦੋ ਚਮਚ ਮੇਥੀ ਦੇ ਦਾਣੇ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਸਵੇਰੇ ਇਸ ਨੂੰ ਚਬਾ ਕੇ ਖਾਓ। ਇਸ ਦੇ ਕਈ ਫਾਇਦੇ ਹਨ। ਇਸ ਦੇ ਸੇਵਨ ਨਾਲ ਕਈ ਬਿਮਾਰੀਆਂ ਤੋਂ ਬਚੀਆਂ ਜਾ ਸਕਦੀਆਂ ਹਨ। ਨੰਬਰ ਛੱਬੀ, ਜੇਕਰ ਬੱਚਿਆਂ ਦੇ ਪੇਟ 'ਚ ਕੀੜੇ ਹੋਣ ਤਾਂ ਕੀੜਿਆਂ ਨੂੰ ਖਤਮ ਕਰਨ ਲਈ ਕਲੌਂਜੀ ਨੂੰ ਪਾਣੀ 'ਚ ਉਬਾਲ ਕੇ ਇਸ ਦੀ ਵਰਤੋਂ ਕਰੋ, ਇਸ ਨਾਲ ਕੀੜੇ ਖਤਮ ਹੋ ਜਾਣਗੇ। ਨੰਬਰ ਸਤਾਈ, ਭੁੰਨੇ ਹੋਏ ਛੋਲਿਆਂ 'ਚ ਗੁੜ ਮਿਲਾ ਕੇ ਸਵੇਰੇ ਸ਼ਾਮ ਭੋਜਨ ਤੋਂ ਅੱਧੇ ਘੰਟੇ ਬਾਅਦ ਖਾਣ ਨਾਲ ਅਨੀਮੀਆ ਤੋਂ ਰਾਹਤ ਮਿਲਦੀ ਹੈ। ਨੰਬਰ ਅਠਾਈ, ਜੇਕਰ ਬੱਚਿਆਂ ਨੂੰ ਜ਼ੁਕਾਮ ਅਤੇ ਖਾਂਸੀ ਹੁੰਦੀ ਹੈ ਤਾਂ ਇੱਕ ਚਮਚ ਅਦਰਕ ਦਾ ਰਸ ਲਓ, ਫਿਰ ਇਸ ਨੂੰ ਹਲਕਾ ਗਰਮ ਕਰੋ ਤੇ ਇਸ ਵਿੱਚ ਸ਼ਹਿਦ ਮਿਲਾ ਕੇ ਬੱਚਿਆਂ ਨੂੰ ਪੀਣ ਲਈ ਦਿਓ। ਇਸ ਤਰ੍ਹਾਂ ਲਗਾਤਾਰ ਚਾਰ ਪੰਜ ਦਿਨ ਕਰਨ ਨਾਲ ਬੱਚਿਆਂ ਦੀ ਜ਼ੁਕਾਮ ਅਤੇ ਖਾਂਸੀ ਤੋਂ ਰਾਹਤ ਮਿਲਦੀ ਹੈ। ਨੰਬਰ ਉਨੱਤੀ, ਗਰਮੀਆਂ 'ਚ ਪੁਦੀਨੇ ਨੂੰ ਪਾਣੀ 'ਚ ਮਿਲਾ ਕੇ ਪੀਣ ਨਾਲ ਚਿਹਰੇ 'ਤੇ ਝੁਰੜੀਆਂ ਪੈਣ ਤੋਂ ਬਚਾਅ ਰਹਿੰਦਾ ਹੈ, ਕਿਉਂਕਿ ਪੁਦੀਨਾ ਸਿਰ ਨੂੰ ਠੰਡਾ ਰੱਖਦਾ, ਜਿਸ ਨਾਲ ਸਾਡਾ ਪੇਟ ਵੀ ਸਿਹਤਮੰਦ ਰਹਿੰਦਾ ਹੈ। ਨੰਬਰ ਤੀਹ, ਕੱਚੀ ਗਾਜਰ ਚਬਾਉਣ ਨਾਲ ਤੁਹਾਡਾ ਖੂਨ ਗਾੜ੍ਹਾ ਨਹੀਂ ਹੋਵੇਗਾ ਅਤੇ ਗਾਜਰ ਦਿਲ ਦੇ ਦੌਰੇ ਤੋਂ ਬਚਾਉਂਦੀ ਹੈ। ਨੰਬਰ ਇਕੱਤੀ, ਜੇਕਰ ਸਾਹ 'ਚ ਬਦਬੂ ਆਉਣ ਲੱਗਦੀ ਹੈ ਤਾਂ ਸਵੇਰੇ ਸੌਂਫ ਨੂੰ ਪੀਸ ਕੇ ਪਾਣੀ ਨਾਲ ਸੇਵਨ ਕਰੋ, ਇਸ ਨਾਲ ਸਾਹ ਦੀ ਬਦਬੂ ਨਹੀਂ ਆਵੇਗੀ। ਨੰਬਰ ਬੱਤੀ, ਹੱਡੀਆਂ 'ਚ ਦਰਦ ਅਤੇ ਤਕਲੀਫ ਹੋਣ 'ਤੇ ਜੈਤੂਨ ਦੇ ਤੇਲ ਨਾਲ ਹੱਡੀਆਂ ਦੀ ਮਾਲਿਸ਼ ਕਰਨ ਨਾਲ ਦਰਦ ਜੜ੍ਹਾਂ ਤੋਂ ਦੂਰ ਹੋ ਜਾਵੇਗਾ। ਨੰਬਰ ਤੇਤੀ, ਤਲੇ ਹੋਏ ਭੋਜਨਾਂ ਦਾ ਜ਼ਿਆਦਾ ਸੇਵਨ ਕਰਨ ਨਾਲ ਮੁਹਾਸੇ ਵੱਧਦੇ ਹਨ ਅਤੇ ਇਹ ਚਮੜੀ ਲਈ ਵੀ ਨੁਕਸਾਨਦੇਹ ਹਨ ਤੇ ਦਿਲ ਦੀ ਸਿਹਤ ਲਈ ਵੀ ਖਤਰਾ ਹਨ। ਨੰਬਰ ਚੌਂਤੀ, ਤਲੇ ਹੋਏ ਭੋਜਨਾਂ ਦਾ ਜ਼ਿਆਦਾ ਸੇਵਨ ਖਤਰਨਾਕ ਬਿਮਾਰੀਆਂ ਹੁੰਦੀਆਂ ਨੇ ਤੇ ਜ਼ਿਆਦਾ ਤਲੇ ਹੋਏ ਭੋਜਨ ਦਾ ਸੇਵਨ ਕਰਨ ਨਾਲ ਮੋਟਾਪਾ ਵੱਧਦਾ ਹੈ ਤੇ ਸ਼ੂਗਰ ਲੈਵਲ ਵੱਧਦਾ ਹੈ। ਜਿੰਨਾ ਹੋ ਸਕੇ ਸਾਦਾ ਭੋਜਨ ਖਾਓ। ਨੰਬਰ ਪੈਂਤੀ, ਮਿੱਟੀ ਦੇ ਭਾਂਡੇ ਦਾ ਪਾਣੀ ਪੀਣ ਵਾਲੇ ਵਿਅਕਤੀ ਦੇ ਨੇੜੇ ਤੇੜੇ ਵੀ ਬਿਮਾਰੀਆਂ ਨਹੀਂ ਆਉਂਦੀਆਂ। ਨੰਬਰ ਛੱਤੀ, ਭਿੱਜੀ ਮਿੱਟੀ ਦੀ ਖੁਸ਼ਬੂ ਨੂੰ ਸੁੰਘਣ ਨਾਲ ਸੁੰਘਣ ਦੀ ਸ਼ਕਤੀ ਵੱਧਦੀ ਹੈ ਤੇ ਦਿਮਾਗ ਨੂੰ ਤਾਕਤ ਮਿਲਦੀ ਹੈ। ਨੰਬਰ ਸੈਂਤੀ, ਗੇਂਦੇ ਦੇ ਬੂਟੇ ਨੂੰ ਸੁੰਘਣ ਨਾਲ ਦਿਮਾਗ ਦੀਆਂ ਨਸਾਂ ਖੁੱਲ੍ਹ ਜਾਂਦੀਆਂ ਹਨ। ਨੰਬਰ ਅਠੱਤੀ, ਖਜੂਰ ਖਾਣ ਨਾਲ ਲੰਬੇ ਸਮੇਂ ਤੱਕ ਭੁੱਖ ਨਹੀਂ ਲੱਗਦੀ। ਸਵੇਰੇ ਖਾਲੀ ਪੇਟ ਖਜੂਰ ਖਾਣ ਨਾਲ ਸਰੀਰ ਦਿਨ ਭਰ ਊਰਜਾਵਾਨ ਰਹਿੰਦਾ ਹੈ। ਨੰਬਰ ਉਨਤਾਲੀ, ਜ਼ਿਆਦਾ ਦੇਰ ਤੱਕ ਮੋਢਿਆਂ ਨੂੰ ਝੁਕਾ ਕੇ ਬੈਠਣ ਨਾਲ ਪਿੱਠ ਕਮਜ਼ੋਰ ਹੋ ਜਾਂਦੀ ਹੈ।
ਇਸ ਲਈ ਜਿੰਨਾ ਸੰਭਵ ਹੋ ਸਕੇ ਆਪਣੀ ਪਿੱਠ ਸਿੱਧੀ ਕਰਕੇ ਬੈਠੋ। ਨੰਬਰ ਚਾਲੀ, ਪਲਾਸਟਿਕ ਦੇ ਭਾਂਡਿਆਂ ਵਿੱਚ ਖਾਣਾ ਖਾਣ ਨਾਲ ਕੈਂਸਰ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਇਕਤਾਲੀ, ਪੱਕੇ ਹੋਏ ਅੰਬ ਨੂੰ ਖਾਣ ਨਾਲ ਚਿਹਰੇ 'ਤੇ ਨਿਖਾਰ ਆਉਂਦਾ ਹੈ ਅਤੇ ਝੁਰੜੀਆਂ ਤੋਂ ਬਚਾਅ ਹੁੰਦਾ ਹੈ। ਨੰਬਰ ਬਤਾਲੀ, ਜੇਕਰ ਬਦਹਜ਼ਮੀ ਤੋਂ ਬਚਣਾ ਹੈ ਤਾਂ ਖਾਣਾ ਹਮੇਸ਼ਾ ਹੌਲੀ ਹੌਲੀ ਖਾਓ, ਕਦੇ ਵੀ ਜਲਦੀ 'ਚ ਖਾਣਾ ਨਾ ਖਾਓ, ਇਸ ਨਾਲ ਸਾਡੀ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਨੰਬਰ ਤਰਤਾਲੀ, ਨਾਰੀਅਲ ਨੂੰ ਪੀਸ ਕੇ ਰੋਟੀ ਦੇ ਬਾਅਦ ਖਾਣ ਨਾਲ ਤੁਹਾਡਾ ਚਿਹਰਾ ਜਵਾਨ ਨਜ਼ਰ ਆਏਗਾ। ਨੰਬਰ ਚੁਤਾਲੀ, ਫਟੇ ਹੋਏ ਬੁੱਲ੍ਹਾਂ 'ਤੇ ਕਰੇਲੇ ਦਾ ਪਾਣੀ ਲਗਾਇਆ ਜਾਵੇ ਤਾਂ ਬੁੱਲ੍ਹ ਠੀਕ ਹੋ ਜਾਂਦੇ ਨੇ। ਨੰਬਰ ਪੰਤਾਲੀ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਿਲਾਸ ਪਾਣੀ ਵਿੱਚ ਦਸ ਤੋਂ ਬਾਰਾਂ ਸੌਗੀ ਪਾਓ ਅਤੇ ਅਗਲੀ ਸਵੇਰ ਖਾਲੀ ਪੇਟ ਸੌਗੀ ਦਾ ਪਾਣੀ ਪੀਓ, ਫਿਰ ਸੌਗੀ ਨੂੰ ਚਬਾ ਕੇ ਖਾਓ। ਰੋਜ਼ਾਨਾ ਇਸ ਦਾ ਸੇਵਨ ਕਰਨ ਨਾਲ ਤੁਹਾਡਾ ਲੀਵਰ ਕੁਦਰਤੀ ਤੌਰ 'ਤੇ ਸਾਫ਼ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਰੀਰ 'ਚ ਮੌਜੂਦ ਵਾਧੂ ਚਰਬੀ ਠੀਕ ਹੋ ਜਾਂਦੀ ਹੈ। ਨੰਬਰ ਛਿਆਲੀ, ਦੋ ਚਮਚ ਸੌਂਫ ਪਾਊਡਰ, ਇੱਕ ਚਮਚ ਨਾਰੀਅਲ ਤੇਲ ਅਤੇ ਦੋਵਾਂ ਨੂੰ ਇੱਕ ਕੱਪ ਵਿੱਚ ਉਬਾਲ ਕੇ ਇਸ ਦਾ ਸੇਵਨ ਕਰਨਾ ਪਿੱਠ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਸੰਤਾਲੀ, ਭਾਰਤ ਦੀਆਂ ਸੋਲਾਂ ਕਰੋੜ ਘਰੇਲੂ ਔਰਤਾਂ ਜੋ ਕਿ ਬਾਕੀ ਦੁਨੀਆ ਵਿਚਲੀ ਆਪਣੀ ਵਰਗੀਆਂ ਔਰਤਾਂ ਵਾਂਗ ਸਾਫ਼ ਸਫਾਈ ਕਰਨ, ਖਾਣਾ ਪਕਾਉਣ, ਕੱਪੜੇ ਧੋਣ ਅਤੇ ਘਰ ਦੇ ਖਰਚਿਆਂ ਨੂੰ ਚਲਾਉਣ ਦਾ ਕੰਮ ਕਰਦੀਆਂ ਹਨ। ਨੰਬਰ ਅਠਤਾਲੀ, ਸੱਪਾਂ ਨੂੰ ਘਰਾਂ, ਦੁਕਾਨ ਅਤੇ ਖੇਤਾਂ ਤੋਂ ਦੂਰ ਰੱਖਣ ਲਈ ਸੱਪ ਸਰਪਗੰਧਾ ਨਾਮੀ ਪੌਦਾ ਬਹੁਤ ਮਦਦਗਾਰ ਹੈ। ਇਸ ਲਈ ਇਸ ਨੂੰ ਤੁਸੀਂ ਘਰ ਵਿੱਚ ਜ਼ਰੂਰ ਲਗਾਓ। ਇਸ ਦੀ ਗੰਧ ਨਾਲ ਸੱਪ ਘਰ ਦੇ ਨੇੜੇ ਤੇੜੇ ਨਹੀਂ ਆਉਂਦੇ ਹਨ। ਨੰਬਰ ਉਣੰਜਾ, ਜੇਕਰ ਰਾਤ ਦੇ ਸਮੇਂ ਸਾਡੀ ਅੱਖ ਖੁੱਲ੍ਹ ਜਾਂਦੀ ਹੈ ਤਾਂ ਉਸ ਸਮੇਂ ਤੁਰੰਤ ਪਾਣੀ ਪੀ ਲਈਏ, ਇਸ ਨਾਲ ਸਾਨੂੰ ਜਲਦੀ ਜ਼ੁਕਾਮ ਹੋ ਸਕਦਾ ਹੈ। ਨੰਬਰ ਪੰਜਾਹ, ਜੇਕਰ ਤੁਸੀਂ ਦੂਰ ਦੇ ਸਫ਼ਰ ਲਈ ਕਿਤੇ ਜਾ ਰਹੇ ਹੋ ਤਾਂ ਟਮਾਟਰ ਖਾ ਕੇ ਘਰੋਂ ਜ਼ਰੂਰ ਨਿਕਲੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮਨ ਕਾਹਲਾ ਨਹੀਂ ਪਵੇਗਾ।